ਵਿਕਾਸ ਨਗਰ ਪੁਲਿਸ ਸਟੇਸ਼ਨ ਦੇ ਵਿੱਚ ਸਵੇਰੇ ਸਵੇਰੇ ਕਿਸੇ ਬੰਦੇ ਵੱਲੋਂ ਫੋਨ ਕੀਤਾ ਜਾਂਦਾ ਹੈ ਕਿ ਇਸੇ ਹੀ ਕਲੋਨੀ ਦੇ ਇੱਕ ਘਰ ਦੇ ਵਿੱਚ ਚਾਲੀ ਤੋਂ ਪੰਤਾਲੀ ਸਾਲ ਦੀ ਔਰਤ ਦੀ ਲਾਸ਼ ਪਈ ਹੋਈ ਹੈ। ਇਹ ਸੁਣਦਿਆਂ ਸਾਰ ਹੀ ਪੁਲਿਸ ਇਹਨਾਂ ਦੇ ਘਰ ਦੇ ਵਿੱਚ ਜਾਂਦੀ ਹੈ। ਜਿਸ ਤਰ੍ਹਾਂ ਹੀ ਪੁਲਿਸ ਘਰ ਦੇ ਵਿੱਚ ਜਾਂਦੀ ਹੈ ਤਾਂ ਬੂਹੇ ਦੇ ਬਾਹਰ ਇੱਕ ਬਾਈ ਤੇਈ ਸਾਲ ਦੀ ਕੁੜੀ ਉੱਚੀ ਉੱਚੀ ਆਵਾਜ਼ ਦੇ ਵਿੱਚ ਰੋ ਰਹੀ ਹੁੰਦੀ ਹੈ। ਇਹ ਕੁੜੀ ਨੂੰ ਇਹਦਾ ਨਾਮ ਪੁੱਛਿਆ ਜਾਂਦਾ ਹੈ ਤਾਂ ਇਹ ਦੱਸਦੀ ਹੈ ਕਿ ਮੇਰਾ ਨਾਮ ਹੈ ਜੋਸ਼ਨਾ। ਪੁਲਿਸ ਹੁਣ ਅੰਦਰ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਬੈੱਡ ਦੇ ਉੱਤੇ ਇੱਕ ਅਧੇੜ ਉਮਰ ਦੀ ਔਰਤ ਦੀ ਲਾਸ਼ ਪਈ ਹੁੰਦੀ ਹੈ। ਇਹ ਔਰਤ ਦਾ ਨਾਮ ਸੀ ਸੁਨੀਤਾ। ਜਿਹੜੀ ਬਾਹਰ ਕੁੜੀ ਰੋ ਰਹੀ ਸੀ, ਇਹ ਉਹਦੀ ਮਾਂ ਸੀ। ਹੁਣ ਪੁਲਿਸ ਉੱਪਰ ਛੱਤ ਤੇ ਜਾਂਦੀ ਹੈ ਤੇ ਛੱਤ ਦੇ ਉੱਪਰ ਵੀ ਇੱਕ ਲਾਸ਼ ਪਈ ਹੋਈ ਸੀ। ਇਹ ਲਾਸ਼ ਪਈ ਹੋਈ ਸੀ ਰਜੇਸ਼ ਨਾਮ ਦੇ ਬੰਦੇ ਦੀ। ਹੁਣ ਪੁਲਿਸ ਵਾਲੇ ਥੱਲੇ ਆ ਕੇ ਸੁਨੀਤਾ ਦੀ ਕੁੜੀ ਜੋਸ਼ਨਾ ਦੇ ਕੋਲੋਂ ਪੁੱਛਗਿੱਛ ਕਰਦੇ ਨੇ। ਉਹ ਪੁੱਛਦੇ ਨੇ ਕਿ ਜਿਹੜੀ ਉੱਪਰ ਲਾਸ਼ ਪਈ ਹੋਈ ਹੈ, ਇਹ ਕਿਹਦੀ ਹੈ? ਤੇ ਉਹ ਕਹਿੰਦੀ ਹੈ ਕਿ ਇਹ ਮੇਰੀ ਮਾਂ ਦਾ ਦੋਸਤ ਹੈ ਜਿਹਦਾ ਨਾਮ ਹੈ ਰਜੇਸ਼। ਪਰ ਪੁਲਿਸ ਨੂੰ ਇਹ ਦੋਸਤੀ ਨਹੀਂ ਬਲਕਿ ਇਸ ਤੋਂ ਵੱਧ ਕੇ ਕੁਝ ਲੱਗ ਰਿਹਾ ਸੀ। ਇਹਨਾਂ ਦੋਨਾਂ ਬੋਡੀਆਂ ਦੇ ਉੱਤੇ ਬੜੀ ਹੀ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਗਏ ਸਨ ਤੇ ਬੜੀ ਹੀ ਬੇਰਹਿਮੀ ਦੇ ਨਾਲ ਦੋਨਾਂ ਨੂੰ ਮਾਰਿਆ ਗਿਆ ਸੀ। ਪੁਲਿਸ ਦੀ ਤਹਿਕੀਕਾਤ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਘਰ ਦੀ ਕੋਈ ਵੀ ਖਿੜਕੀ ਦਰਵਾਜ਼ਾ ਨਹੀਂ ਟੁੱਟਿਆ ਸੀ। ਮਤਲਬ ਕਿ ਜਿਹੜਾ ਵੀ ਇਹਨਾਂ ਨੂੰ ਮਾਰਨ ਵਾਸਤੇ ਆਇਆ ਸੀ, ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਿਆ ਸੀ, ਜਾਂ ਫਿਰ ਕਹਿ ਸਕਦੇ ਹਾਂ ਕਿ ਕਿਸੇ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ ਸੀ। ਹੁਣ ਪੁਲਿਸ ਨੇ ਇਹਦੀ ਕੁੜੀ ਕੋਲੋਂ ਪੁੱਛਿਆ ਕਿ ਰਾਤ ਨੂੰ ਦੋ ਦੋ ਕਤਲ ਹੋ ਗਏ ਤੇਰੇ ਘਰ ਦੇ ਵਿੱਚ ਤੇ ਤੈਨੂੰ ਪਤਾ ਤੱਕ ਨਹੀਂ ਚੱਲਿਆ ਕਿ ਅੰਦਰ ਕੌਣ ਆਇਆ ਹੈ। ਇਹ ਕਹਿੰਦੀ ਹੈ ਕਿ ਸਰ, ਮੈਂ ਘਰ ਦੇ ਵਿੱਚ ਮੌਜੂਦ ਹੀ ਨਹੀਂ ਸੀ, ਮੈਂ ਆਪਣੀ ਫਰੈਂਡ ਜੋਤੀ ਦੇ ਘਰ ਸੌਣ ਵਾਸਤੇ ਗਈ ਹੋਈ ਸੀ। ਹੁਣ ਪੁਲਿਸ ਵਾਲੇ ਇਹਨੂੰ ਪੁੱਛਦੇ ਨੇ ਕਿ ਤੇਰਾ ਆਪਣਾ ਘਰ ਸੀ, ਤੂੰ ਆਪਣੇ ਘਰ ਕਿਉਂ ਨਹੀਂ ਸੁੱਤੀ, ਆਪਣੀ ਸਹੇਲੀ ਦੇ ਘਰ ਜਾ ਕੇ ਕਿਉਂ ਸੁੱਤੀ ਸੀ? ਇਹ ਹੁਣ ਦੱਸਦੀ ਹੈ ਕਿ ਜਦੋਂ ਵੀ ਸਾਡੇ ਘਰ ਰਜੇਸ਼ ਅੰਕਲ ਆਉਂਦੇ ਨੇ ਤਾਂ ਮੇਰੀ ਮਾਂ ਮੈਨੂੰ ਹਮੇਸ਼ਾ ਹੀ ਜੋਤੀ ਦੇ ਘਰ ਸੌਣ ਵਾਸਤੇ ਭੇਜ ਦਿੰਦੀ ਸੀ ਤੇ ਜਿਸ ਦਿਨ ਮੈਂ ਨਹੀਂ ਜਾਂਦੀ ਸੀ, ਉਹ ਮੇਰੇ ਨਾਲ ਲੜਦੀ ਝਗੜਦੀ ਸੀ। ਪੁਲਿਸ ਵਾਲਿਆਂ ਨੂੰ ਸਾਫ਼-ਸਾਫ਼ ਇਹ ਪਤਾ ਲੱਗ ਚੁੱਕਿਆ ਸੀ ਕਿ ਇੱਕ ਮਾਂ ਆਪਣੀ ਜਵਾਨ ਕੁੜੀ ਨੂੰ ਕਿਸੇ ਦੇ ਘਰ ਇਸੇ ਲਈ ਸੌਣ ਵਾਸਤੇ ਭੇਜੇਗੀ ਜਦੋਂ ਉਹਨੇ ਮਗਰੋਂ ਖੁਦ ਕੋਈ ਪਾਪ ਕਰਨਾ ਹੋਵੇ। ਇਸ ਤੋਂ ਸਾਫ਼ ਹੋ ਗਿਆ ਸੀ ਕਿ ਸੁਨੀਤਾ ਦਾ ਕਰੈਕਟਰ ਸਹੀ ਨਹੀਂ ਸੀ ਤੇ ਰਜੇਸ਼ ਸਿਰਫ ਉਹਦਾ ਇੱਕ ਕੋਈ ਦੋਸਤ ਨਹੀਂ ਸੀ ਬਲਕਿ ਯਾਰ ਸੀ ਜਿਹਦੇ ਨਾਲ ਉਹ ਰੰਗ ਰਲੀਆਂ ਮਨਾਉਂਦੀ ਸੀ। ਇਹ ਦੋਨੇ ਮਰਡਰ ਹੋਏ ਸਨ ਛੇ ਅਗਸਤ ਦੋ ਹਜ਼ਾਰ ਸੋਲਾਂ ਨੂੰ ਤੇ ਇਹਨਾਂ ਦੋਨਾਂ ਕਤਲਾਂ ਦੇ ਕਰਕੇ ਪੂਰੇ ਏਰੀਏ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ। ਇਹਨਾਂ ਕਤਲਾਂ ਦੀ ਗੁੱਥੀ ਨੂੰ ਸੋਲਵ ਕਰਨ ਵਾਸਤੇ ਪੁਲਿਸ ਨੇ ਦੋ ਟੀਮਾਂ ਬਣਾਈਆਂ ਸਨ। ਹੁਣ ਪੁਲਿਸ ਜਿਸ ਤਰ੍ਹਾਂ ਹੀ ਤਹਿਕੀਕਾਤ ਕਰਦੀ ਹੈ ਤੇ ਸੁਨੀਤਾ ਦੇ ਪਿਛੋਕੜ ਬਾਰੇ ਜਾਣਨ ਦੀ ਕੋਸ਼ਿਸ਼ ਕਰਦੀ ਹੈ ਤੇ ਪੁਲਿਸ ਵਾਲਿਆਂ ਨੂੰ ਹੁਣ ਇਹ ਪਤਾ ਲੱਗਦਾ ਹੈ ਕਿ ਪੰਜੀ ਸਾਲ ਦੀ ਉਮਰ ਦੇ ਵਿੱਚ ਸੁਨੀਤਾ ਦਾ ਵਿਆਹ ਰੋਹਤਕ ਦੇ ਰਹਿਣ ਵਾਲੇ ਰਾਮ ਕੁਮਾਰ ਦੇ ਨਾਲ ਹੋਇਆ ਸੀ। ਰਾਮ ਕੁਮਾਰ ਇੱਕ ਸ਼ਰਾਬੀ ਬੰਦਾ ਸੀ। ਉਹ ਦਿਨ ਰਾਤ ਸ਼ਰਾਬ ਦੇ ਨਸ਼ੇ ਦੇ ਵਿੱਚ ਰਹਿੰਦਾ ਸੀ। ਸੁਨੀਤਾ ਦੇ ਘਰ ਤਿੰਨ ਬੱਚਿਆਂ ਦਾ ਜਨਮ ਹੋਇਆ, ਦੋ ਕੁੜੀਆਂ ਦਾ ਤੇ ਇੱਕ ਮੁੰਡੇ ਦਾ।
ਕੁਝ ਸਾਲਾਂ ਬਾਅਦ ਇਹਦਾ ਜਿਹੜਾ ਪਤੀ ਸੀ ਰਾਮ ਕੁਮਾਰ, ਉਹਦੀ ਡੈਥ ਹੋ ਜਾਂਦੀ ਹੈ। ਹੁਣ ਸੁਨੀਤਾ ਆਪਣੇ ਤਿੰਨਾਂ ਬੱਚਿਆਂ ਨੂੰ ਨਾਲ ਲੈਂਦੀ ਹੈ ਤੇ ਆਪਣੇ ਪੇਕੇ ਘਰ ਦਿੱਲੀ ਦੇ ਵਿਕਾਸ ਨਗਰ ਦੇ ਵਿੱਚ ਰਹਿਣ ਲੱਗ ਪੈਂਦੀ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਸੁਨੀਤਾ ਨੇ ਆਪਣੀ ਵੱਡੀ ਕੁੜੀ ਦਾ ਵਿਆਹ ਕਰ ਦਿੱਤਾ ਤੇ ਵਿਆਹ ਤੋਂ ਬਾਅਦ ਇਹਨੇ ਆਪਣਾ ਜਿਹੜਾ ਛੋਟਾ ਮੁੰਡਾ ਸੀ ਆਪਣੀ ਕੁੜੀ ਦੇ ਕੋਲ ਭੇਜ ਦਿੱਤਾ ਕਿ ਮੇਰੇ ਕੋਲੋਂ ਆਪਣੇ ਮੁੰਡੇ ਦੀ ਪੜ੍ਹਾਈ ਨਹੀਂ ਹੋ ਰਹੀ, ਇਸ ਲਈ ਤੂੰ ਆਪਣੇ ਕੋਲ ਹੀ ਇਹਨੂੰ ਰੱਖ। ਸੁਨੀਤਾ ਦੀ ਵੱਡੀ ਕੁੜੀ ਦਾ ਜਿੱਥੇ ਵਿਆਹ ਹੋਇਆ ਸੀ, ਉਹ ਆਪਣੇ ਨਾਲ ਹੀ ਆਪਣੇ ਛੋਟੇ ਭਰਾ ਅੰਕ ਨੂੰ ਲੈ ਕੇ ਚਲੀ ਗਈ ਸੀ। ਹੁਣ ਘਰ ਦੇ ਵਿੱਚ ਬਚੀ ਸੀ ਸੁਨੀਤਾ ਤੇ ਉਹਦੀ ਜਿਹੜੀ ਛੋਟੀ ਕੁੜੀ ਸੀ ਜੋਸ਼ਨਾ। ਇਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੀ ਜੋਸ਼ਨਾ ਕੁੜੀ ਦਾ ਵੀ ਵਿਆਹ ਕਰ ਦਿੱਤਾ ਸੀ। ਹੁਣ ਘਰ ਦੇ ਵਿੱਚ ਇਕੱਲੀ ਇਹ ਰਹਿ ਗਈ ਸੀ। ਉਹ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਜਨਾਨੀ ਸੀ, ਆਪਣੀਆਂ ਸਾਰੀਆਂ ਟੈਨਸ਼ਨਾਂ ਤੋਂ ਆਜ਼ਾਦ ਹੋ ਗਈ ਸੀ। ਹੁਣ ਉਹ ਆਪਣਾ ਜੀਵਨ ਇੱਕ ਵਿਧਵਾ ਦੀ ਜ਼ਿੰਦਗੀ ਨਹੀਂ ਬਤੀਤ ਕਰਨਾ ਚਾਹੁੰਦੀ ਸੀ, ਉਹ ਜ਼ਿੰਦਗੀ ਦੇ ਵਿੱਚ ਮਜ਼ੇ ਲੈਣਾ ਚਾਹੁੰਦੀ ਸੀ। ਇਸ ਲਈ ਹੁਣ ਉਹਦੇ ਘਰ ਦੇ ਵਿੱਚ ਹਰ ਰੋਜ਼ ਨਵੇਂ ਤੋਂ ਨਵਾਂ ਬੰਦਾ ਆਉਣਾ ਸ਼ੁਰੂ ਹੋ ਗਿਆ ਸੀ। ਹੁਣ ਇਹ ਵੱਖ-ਵੱਖ ਬੰਦਿਆਂ ਦੇ ਨਾਲ ਬੈਠਦੀ, ਉਹਨਾਂ ਦੇ ਨਾਲ ਬੈਠ ਕੇ ਸ਼ਰਾਬ ਪੀਂਦੀ, ਇੰਜੋਏ ਕਰਦੀ। ਤੇ ਇਹ ਬੰਦੇ ਜਿਹੜੇ ਵੀ ਆਉਂਦੇ ਸਨ, ਇਹ ਖੁਦ ਹੀ ਸ਼ਰਾਬ ਲੈ ਕੇ ਆਉਂਦੇ ਸਨ ਤੇ ਨਾਲ ਹੀ ਖਾਣ ਪੀਣ ਦਾ ਸਮਾਨ ਵੀ ਲੈ ਕੇ ਆਉਂਦੇ ਸਨ। ਬਸ ਸੁਨੀਤਾ ਨੂੰ ਹੋਰ ਕੀ ਚਾਹੀਦਾ ਸੀ? ਉਹਨੂੰ ਖਾਣ ਪੀਣ ਵਾਸਤੇ ਸਮਾਨ ਵੀ ਮਿਲ ਜਾਂਦਾ ਸੀ, ਪੀਣ ਵਾਸਤੇ ਦਾਰੂ ਮਿਲ ਜਾਂਦੀ ਸੀ ਤੇ ਨਾਲ ਜਿਹੜੀ ਉਹ ਇੰਜੋਏ ਭਾਲਦੀ ਸੀ ਉਹ ਵੀ ਸਾਰਾ ਕੁਝ ਉਹਨੂੰ ਮਿਲ ਜਾਂਦਾ ਸੀ। ਪਿਛਲੇ ਛੇ ਮਹੀਨਿਆਂ ਤੋਂ ਇਹਨਾਂ ਦੇ ਘਰ ਦੇ ਵਿੱਚ ਰਜੇਸ਼ ਦਾ ਬਹੁਤ ਆਉਣਾ ਜਾਣਾ ਸੀ। ਰਜੇਸ਼ ਤੋਂ ਜੋ ਇਹਨੂੰ ਚਾਹੀਦਾ ਸੀ ਉਹ ਸਭ ਕੁਝ ਮਿਲ ਰਿਹਾ ਸੀ। ਰਜੇਸ਼ ਦਾ ਤਾਂ ਇਹਨਾਂ ਦੇ ਘਰ ਦੇ ਵਿੱਚ ਇੰਨਾ ਕੁ ਆਉਣਾ ਜਾਣਾ ਹੋ ਗਿਆ ਸੀ ਕਿ ਜਦੋਂ ਵੀ ਇਹਨਾਂ ਦੀ ਛੋਟੀ ਕੁੜੀ ਜੋਸ਼ਨਾ ਘਰ ਦੇ ਵਿੱਚ ਆਉਂਦੀ ਸੀ ਤਾਂ ਇਹ ਉਹਦੇ ਕੋਲੋਂ ਵੀ ਸ਼ਰਮ ਨਹੀਂ ਕਰਦੀ ਸੀ। ਉਹਦੇ ਸਾਹਮਣੇ ਵੀ ਰਜੇਸ਼ ਨੂੰ ਇਹ ਘਰ ਬੁਲਾਉਂਦੀ ਸੀ ਤੇ ਉਹਦੇ ਨਾਲ ਆਪਣੇ ਜਿਸਮਾਨੀ ਰਿਸ਼ਤੇ ਬਣਾਉਂਦੀ ਸੀ, ਕਿਉਂਕਿ ਸੁਨੀਤਾ ਦਾ ਸੁਭਾਅ ਗਰਮ ਸੀ, ਜਿਸ ਦੇ ਡਰ ਤੋਂ ਇਹਦੀਆਂ ਕੁੜੀਆਂ ਇਹਨੂੰ ਕੁਝ ਵੀ ਨਹੀਂ ਕਹਿੰਦੀਆਂ ਸਨ। ਤੇ ਆਪਣੀ ਮਾਂ ਦੇ ਹੀ ਗੁੱਸੇ ਦੇ ਡਰ ਤੋਂ ਜਿਹੜੀ ਜੋਸ਼ਨਾ ਕੁੜੀ ਸੀ, ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਰਜੇਸ਼ ਆਉਂਦਾ ਸੀ ਤਾਂ ਇਹ ਆਪਣੀ ਫਰੈਂਡ ਦੇ ਘਰ ਜੋਤੀ ਦੇ ਘਰ ਜਾ ਕੇ ਸੌਂ ਜਾਂਦੀ ਸੀ। ਸੁਨੀਤਾ ਦਾ ਸ਼ਰਾਬ ਦਾ ਤੇ ਇਸ ਦਾ ਸ਼ੌਂਕ ਇੰਨਾ ਵੱਧ ਚੁੱਕਿਆ ਸੀ ਕਿ ਇਹ ਇੱਕ ਰਾਤ ਵੀ ਸ਼ਰਾਬ ਤੇ ਸੈਕਸ ਤੋਂ ਬਿਨਾਂ ਨਹੀਂ ਗੁਜ਼ਾਰਦੀ ਸੀ। ਤੇ ਇਹ ਸਾਰੇ ਸ਼ੌਂਕ ਪੂਰੇ ਕਰਨ ਵਾਸਤੇ ਇਹਨੇ ਆਪਣੇ ਇਕਲੌਤੇ ਮੁੰਡੇ ਨੂੰ ਵੀ ਆਪਣੀ ਕੁੜੀ ਦੇ ਕੋਲ ਰਹਿਣ ਵਾਸਤੇ ਭੇਜ ਦਿੱਤਾ ਸੀ। ਸੁਨੀਤਾ ਦੀ ਅਯਾਸ਼ੀ ਦੇ ਚਰਚੇ ਆਂਢੀਆਂ ਗੁਆਂਢੀਆਂ ਤੱਕ, ਇਹਦੇ ਰਿਸ਼ਤੇਦਾਰਾਂ ਤੱਕ, ਇੱਥੋਂ ਤੱਕ ਕਿ ਕੁੜੀਆਂ ਦੇ ਸਹੁਰਿਆਂ ਤੱਕ ਵੀ ਪਹੁੰਚ ਚੁੱਕੇ ਸਨ। ਚਾਰੇ ਪਾਸੇ ਇਹਦੀ ਬੇਇੱਜ਼ਤੀ ਹੋ ਰਹੀ ਸੀ, ਬਦਨਾਮੀ ਹੋ ਰਹੀ ਸੀ। ਹੁਣ ਪੰਜ ਅਗਸਤ ਦੋ ਹਜ਼ਾਰ ਸੋਲਾਂ ਦੀ ਤਰੀਕ ਸੀ ਜਿਸ ਦਿਨ ਇਹ ਸਾਰੀ ਘਟਨਾ ਹੋਈ ਸੀ। ਉਸ ਦਿਨ ਜੋਸ਼ਨਾ ਆਪਣੀ ਮਾਂ ਦੇ ਘਰ ਆਈ ਹੋਈ ਸੀ। ਸ਼ਾਮ ਦੇ ਜਿਵੇਂ ਹੀ ਅੱਠ ਵੱਜਦੇ ਨੇ, ਅੱਠ ਵਜੇ ਰਜੇਸ਼ ਇਹਨਾਂ ਦੇ ਘਰ ਆਉਂਦਾ ਹੈ। ਉਹਨੇ ਹੱਥ ਦੇ ਵਿੱਚ ਇੱਕ ਦਾਰੂ ਦੀ ਬੋਤਲ ਫੜੀ ਹੁੰਦੀ ਹੈ। ਜਿਸ ਤਰ੍ਹਾਂ ਹੀ ਰਜੇਸ਼ ਇਹਨਾਂ ਦੇ ਘਰ ਆਉਂਦਾ ਹੈ ਤਾਂ ਸੁਨੀਤਾ ਜੋਸ਼ਨਾ ਨੂੰ ਕਹਿੰਦੀ ਹੈ ਕਿ ਤੂੰ ਰਾਤ ਦਾ ਖਾਣਾ ਬਣਾ ਲੈ, ਤੇ ਖੁਦ ਇਹ ਰਜੇਸ਼ ਦੇ ਨਾਲ ਉੱਪਰ ਛੱਤ ਦੇ ਉੱਤੇ ਗਲਾਸ ਲੈ ਕੇ ਚਲੀ ਜਾਂਦੀ ਹੈ।
ਇਹ ਦੋਨੇ ਜਾਣੇ ਬੈਠ ਕੇ ਦਾਰੂ ਪੀਂਦੇ ਨੇ। ਦਾਰੂ ਪੀਣ ਤੋਂ ਬਾਅਦ ਫਿਰ ਸੁਨੀਤਾ ਆਪਣੀ ਕੁੜੀ ਨੂੰ ਕਹਿੰਦੀ ਹੈ ਕਿ ਤੂੰ ਰੋਟੀ ਲਾ ਦੇ। ਇਹ ਤਿੰਨੇ ਜਾਣੇ ਬੈਠ ਕੇ ਫਿਰ ਰੋਟੀ ਖਾਂਦੇ ਨੇ। ਰੋਟੀ ਖਾਣ ਤੋਂ ਬਾਅਦ ਜਦੋਂ ਨੌ ਦਸ ਦਾ ਟਾਈਮ ਹੁੰਦਾ ਹੈ ਤੇ ਸੁਨੀਤਾ ਆਪਣੀ ਕੁੜੀ ਨੂੰ ਕਹਿੰਦੀ ਹੈ ਕਿ ਤੂੰ ਅੱਜ ਆਪਣੀ ਸਹੇਲੀ ਜੋਤੀ ਦੇ ਘਰ ਜਾ ਕੇ ਸੌਂ ਜਾ। ਹੁਣ ਜੋਸ਼ਨਾ ਆਪਣੀ ਮਾਂ ਦੇ ਕੋਲੋਂ ਇੰਨਾ ਡਰਦੀ ਸੀ ਕਿ ਇਹਨੇ ਇੱਕ ਸਵਾਲ ਵੀ ਆਪਣੀ ਮਾਂ ਨੂੰ ਨਹੀਂ ਕੀਤਾ ਤੇ ਚੁੱਪਚਾਪ ਇਹ ਆਪਣੀ ਦੋਸਤ ਦੇ ਘਰ ਜਾਂਦੀ ਹੈ ਤੇ ਉੱਥੇ ਜਾ ਕੇ ਸੌਂ ਜਾਂਦੀ ਹੈ। ਹੁਣ ਸਵੇਰ ਚੜ੍ਹਦੀ ਹੈ ਛੇ ਅਗਸਤ ਦੋ ਹਜ਼ਾਰ ਸੋਲਾਂ ਦੀ। ਜਿਵੇਂ ਹੀ ਜੋਸ਼ਨਾ ਵਾਪਸ ਆਪਣੇ ਘਰ ਆਉਂਦੀ ਹੈ ਤਾਂ ਆ ਕੇ ਦੇਖਦੀ ਹੈ ਕਿ ਉਹਦੀ ਮਾਂ ਤੇ ਜਿਹੜਾ ਰਜੇਸ਼ ਅੰਕਲ ਸੀ, ਦੋਨਾਂ ਨੂੰ ਕਿਸੇ ਨੇ ਮਾਰ ਦਿੱਤਾ ਸੀ। ਕਿਹਨੇ ਮਾਰਿਆ ਸੀ ਇਹ ਤਾਂ ਜੋਸ਼ਨਾ ਨੂੰ ਵੀ ਨਹੀਂ ਪਤਾ ਸੀ। ਪੁਲਿਸ ਵਾਲਿਆਂ ਨੂੰ ਪਹਿਲਾਂ ਤਾਂ ਇਹ ਲੱਗਿਆ ਕਿ ਸੁਨੀਤਾ ਦੇ ਕਈ ਯਾਰ ਸਨ, ਹੋ ਸਕਦਾ ਹੈ ਕਿ ਪਿਛਲੇ ਛੇ ਮਹੀਨਿਆਂ ਤੋਂ ਰਜੇਸ਼ ਦੇ ਨਾਲ ਹੀ ਇਹਦੇ ਸਬੰਧ ਚੱਲ ਰਹੇ ਸਨ ਤੇ ਕਿਸੇ ਹੋਰ ਯਾਰ ਨੇ ਜੈਲਸੀ ਦੇ ਚਲਦਿਆਂ ਇਹਨਾਂ ਦੋਨਾਂ ਨੂੰ ਹੀ ਟਿਕਾਣੇ ਲਾ ਦਿੱਤਾ ਹੋਵੇ, ਪਰ ਇਹਦੇ ਪਿੱਛੇ ਕੋਈ ਸਬੂਤ ਚਾਹੀਦਾ ਸੀ ਜੋ ਪੁਲਿਸ ਨੂੰ ਨਹੀਂ ਮਿਲ ਰਿਹਾ ਸੀ। ਕਾਫੀ ਦਿਨਾਂ ਤੱਕ ਪੁਲਿਸ ਇਸ ਕੇਸ ਦੇ ਉੱਤੇ ਤਹਿਕੀਕਾਤ ਕਰਦੀ ਹੈ, ਪਰ ਪੁਲਿਸ ਨੂੰ ਕੋਈ ਵੀ ਠੋਸ ਸਬੂਤ ਨਹੀਂ ਮਿਲਦਾ। ਪੁਲਿਸ ਨੂੰ ਹੁਣ ਸ਼ੱਕ ਸੁਨੀਤਾ ਦੇ ਸਕਿਆਂ ਦੇ ਉੱਤੇ ਹੋਣਾ ਸ਼ੁਰੂ ਹੋ ਗਿਆ ਸੀ। ਪੁਲਿਸ ਨੂੰ ਇਹ ਸੀ ਕਿ ਕਿਉਂਕਿ ਸੁਨੀਤਾ ਦਾ ਤਾਂ ਕਰੈਕਟਰ ਬਿਲਕੁਲ ਹੀ ਸਹੀ ਨਹੀਂ ਸੀ ਤੇ ਸ਼ਾਇਦ ਸਮਾਜ ਦੇ ਵਿੱਚ ਹੁੰਦੀ ਹੋਈ ਬੇਇੱਜ਼ਤੀ ਨੂੰ ਦੇਖਦਿਆਂ ਹੋਇਆਂ ਕਿਸੇ ਆਪਣੇ ਨੇ ਹੀ ਸੁਨੀਤਾ ਦਾ ਕਤਲ ਨਾ ਕਰ ਦਿੱਤਾ ਹੋਵੇ। ਹੁਣ ਪੁਲਿਸ ਨੂੰ ਸ਼ੱਕ ਸੀ ਕਿ ਸੁਨੀਤਾ ਦੇ ਜਿਹੜਾ ਮੁੰਡਾ ਸੀ ਅੰਕ, ਉਹਦੇ ਉੱਤੇ ਤੇ ਦੂਜਾ ਜਿਹੜੀਆਂ ਇਹਨਾਂ ਦੀਆਂ ਕੁੜੀਆਂ ਸਨ ਤੇ ਜਵਾਈ ਸਨ, ਇਹਨਾਂ ਦੇ ਉੱਤੇ ਸ਼ੱਕ ਜਾ ਰਿਹਾ ਸੀ। ਹੁਣ ਪੁਲਿਸ ਕੀ ਕਰਦੀ ਹੈ, ਇਹਨਾਂ ਸਾਰਿਆਂ ਦੇ ਫੋਨਾਂ ਨੂੰ ਸਰਵੇਲਾਂਸ ਦੇ ਉੱਤੇ ਲਾ ਦਿੰਦੀ ਹੈ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਸੁਨੀਤਾ ਦੇ ਜਿਹੜੇ ਜਵਾਈ ਸਨ ਉਹ ਵੀ ਇਹਦੇ ਕੋਲੋਂ ਖਾਰ ਖਾਂਦੇ ਸਨ। ਉਹਨਾਂ ਨੂੰ ਵੀ ਬੜੀ ਬੇਇੱਜ਼ਤੀ ਮਹਿਸੂਸ ਹੁੰਦੀ ਸੀ। ਉਹ ਵੀ ਇਹੋ ਕਹਿੰਦੇ ਸਨ ਕਿ ਇਸ ਉਮਰ ਦੇ ਵਿੱਚ ਉਹਨਾਂ ਦੀ ਸੱਸ ਕੀ ਲੱਛਣ ਕਰ ਰਹੀ ਹੈ। ਹੁਣ ਪੁਲਿਸ ਨੂੰ ਇੱਕ ਹੋਰ ਜਾਣਕਾਰੀ ਮਿਲਦੀ ਹੈ ਕਿ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਜੋਸ਼ਨਾ ਦਾ ਦਿਓਰ ਸੀ ਉਹ ਕਰਦਾ ਸੀ। ਉਹਨੂੰ ਇਹ ਸੀ ਕਿ ਬਾਹਰ ਅੰਦਰ ਜਾਂਦਿਆਂ ਉਹਨੂੰ ਇਹ ਮਹਿਸੂਸ ਹੁੰਦਾ ਸੀ ਕਿ ਜੋਸ਼ਨਾ ਦੀ ਜਿਹੜੀ ਮਾਂ ਹੈ ਉਹ ਇਹੋ ਜਿਹੀਆਂ ਹਰਕਤਾਂ ਕਰਦੀ ਹੈ ਕਿ ਲੋਕ ਉਹਨਾਂ ਨੂੰ ਤਾਨੇ ਮਾਰਦੇ ਸਨ। ਉਹ ਇਹ ਗੱਲ ਕਹਿੰਦੇ ਸਨ ਕਿ ਜੋਸ਼ਨਾ ਦੀ ਮਾਂ ਇਹੋ ਜਿਹੀਆਂ ਹਰਕਤਾਂ ਕਰ ਰਹੀ ਹੈ ਤੇ ਕੱਲ੍ਹ ਨੂੰ ਤੁਹਾਡੀ ਜਿਹੜੀ ਨੂੰਹ ਹੈ ਜੋਸ਼ਨਾ, ਉਹ ਵੀ ਹੋ ਸਕਦਾ ਹੈ ਕਿ ਆਪਣੇ ਮਾਂ ਦੇ ਲੱਛਣ ਹੀ ਫੜ ਲਵੇ, ਉਹ ਵੀ ਉਹਦਾ ਵੀ ਕਰੈਕਟਰ ਆਪਣੀ ਮਾਂ ਵਰਗਾ ਹੀ ਹੋ ਜਾਵੇ। ਇਹ ਗੱਲ ਜੋਸ਼ਨਾ ਦੇ ਦਿਓਰ ਨੂੰ ਬਿਲਕੁਲ ਵੀ ਪਸੰਦ ਨਹੀਂ ਲੱਗਦੀ ਸੀ। ਜੋਸ਼ਨਾ ਦੇ ਦਿਓਰ ਦਾ ਨਾਮ ਸੀ ਅਮਿਤ। ਉਹ ਪੰਜ ਤਰੀਕ ਤੋਂ ਹੀ ਕਿਤੇ ਗਾਇਬ ਸੀ ਤੇ ਨਾਲ ਹੀ ਇਹਦਾ ਇੱਕ ਦੋਸਤ ਸੀ ਸੁਮਿਤ, ਉਹ ਵੀ ਉਸੇ ਦਿਨ ਤੋਂ ਕਿਤੇ ਗਾਇਬ ਸੀ। ਪਰ ਇਹ ਕਾਫੀ ਦਿਨਾਂ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹੇ ਸਨ। ਪਰ ਅਚਾਨਕ ਹੀ ਸੂਤਰਾਂ ਦੇ ਹਵਾਲਿਆਂ ਤੋਂ ਇਹਨਾਂ ਦੋਨਾਂ ਦਾ ਪਤਾ ਚੱਲਦਾ ਹੈ ਤੇ ਪੁਲਿਸ ਇਹਨਾਂ ਦੋਨਾਂ ਨੂੰ ਦਬੋਚ ਲੈਂਦੀ ਹੈ ਤੇ ਇਹਨਾਂ ਕੋਲੋਂ ਜਦੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹ ਦੋਨੇ ਹੀ ਕਬੂਲ ਲੈਂਦੇ ਨੇ ਕਿ ਹਾਂ, ਇਹਨਾਂ ਨੇ ਹੀ ਮਿਲ ਕੇ ਸੁਨੀਤਾ ਤੇ ਰਜੇਸ਼ ਨੂੰ ਮਾਰਿਆ ਹੈ। ਹੁਣ ਅਮਿਤ ਦੱਸਦਾ ਹੈ ਕਿ ਉਹ ਆਪਣੀ ਭਾਬੀ ਦਾ ਦੁੱਖ ਨਹੀਂ ਵੇਖ ਪਾਉਂਦਾ ਸੀ, ਕਿਉਂਕਿ ਉਹ ਹਮੇਸ਼ਾ ਰੋਂਦੀ ਰਹਿੰਦੀ ਸੀ ਆਪਣੀ ਮਾਂ ਨੂੰ ਲੈ ਕੇ ਕਿ ਉਹਦੀ ਮਾਂ ਇਹੋ ਜਿਹੀ ਬਦਨਾਮੀ ਕਰਵਾ ਰਹੀ ਹੈ, ਤੇ ਉਹਨੇ ਸੋਚ ਲਿਆ ਸੀ ਕਿ ਉਹ ਆਪਣੀ ਭਾਬੀ ਦੀ ਮਾਂ ਨੂੰ ਨਹੀਂ ਬਖਸ਼ੇਗਾ। ਇਹਨੇ ਹੁਣ ਆਪਣੇ ਇੱਕ ਦੋਸਤ ਨੂੰ ਸੁਮਿਤ ਨੂੰ ਵੀ ਨਾਲ ਮਿਲਾ ਲਿਆ ਸੀ। ਇਹਨਾਂ ਦੋਨਾਂ ਨੇ ਮਿਲ ਕੇ ਇਹ ਪਲਾਨ ਬਣਾਇਆ ਸੀ ਕਿ ਉਹ ਸੁਨੀਤਾ ਨੂੰ ਮਾਰ ਦੇਣਗੇ।
ਜਿਸ ਤਰ੍ਹਾਂ ਹੀ ਉਹ ਉਹਨੂੰ ਮਾਰਨ ਵਾਸਤੇ ਜਾਂਦੇ ਨੇ ਤੇ ਉਹਦਾ ਦੋਸਤ ਉਸੇ ਦਿਨ ਉਹਦੇ ਕਮਰੇ ਦੇ ਵਿੱਚ ਹੁੰਦਾ ਹੈ, ਜਿਨ੍ਹਾਂ ਨੂੰ ਇਹ ਦੋਨਾਂ ਨੂੰ ਰੰਗੇ ਹੱਥੀਂ ਫੜ ਲੈਂਦੇ ਨੇ ਰਾਸਲੀਲਾ ਕਰਦੇ ਹੋਏ। ਇਹ ਦੋਨੇ ਹੀ ਨੰਗਨ ਅਵਸਥਾ ਦੇ ਵਿੱਚ ਸਨ ਤੇ ਇਹ ਕੀ ਸੁਮਿਤ ਜਿਹੜਾ ਸੀ ਉਹਨੇ ਹੱਥ ਦੇ ਵਿੱਚ ਇੱਕ ਹਥੌੜਾ ਫੜਿਆ ਹੋਇਆ ਸੀ ਤੇ ਅਮਿਤ ਨੇ ਇੱਕ ਚਾਕੂ ਫੜਿਆ ਹੋਇਆ ਸੀ। ਹਥੌੜੇ ਦੇ ਨਾਲ ਉਹ ਰਜੇਸ਼ ਦੇ ਸਿਰ ਦੇ ਉੱਤੇ ਵਾਰ ਕਰਦਾ ਹੈ ਤੇ ਅਮਿਤ ਚਾਕੂ ਦੇ ਨਾਲ ਸੁਨੀਤਾ ਦਾ ਗਲਾ ਵੱਢ ਦਿੰਦਾ ਹੈ। ਇਹਨਾਂ ਦੋਨਾਂ ਨੂੰ ਹੀ ਉੱਥੇ ਮਾਰ ਦਿੰਦੇ ਨੇ। ਇਹਨਾਂ ਨੂੰ ਅੰਦਰ ਪਹੁੰਚਾਉਣ ਦੇ ਵਿੱਚ ਜੋਸ਼ਨਾ ਦਾ ਪੂਰਾ ਹੱਥ ਸੀ। ਜੋਸ਼ਨਾ ਨੇ ਜਦੋਂ ਰੋਟੀ ਖਾ ਕੇ ਆਪਣੀ ਸਹੇਲੀ ਦੇ ਘਰ ਗਈ ਸੀ ਤਾਂ ਜੋਸ਼ਨਾ ਨੇ ਦਰਵਾਜ਼ਾ ਜਿਹੜਾ ਸੀ ਉਹ ਖੁੱਲ੍ਹਾ ਹੀ ਰਹਿਣ ਦਿੱਤਾ ਸੀ, ਜਿਸ ਕਰਕੇ ਇਹਨਾਂ ਦੋਨਾਂ ਨੂੰ ਅੰਦਰ ਜਾਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਈ ਸੀ। ਇੱਕ ਵਾਰੀ ਇਸ ਘਟਨਾ ਨੇ ਫਿਰ ਤੋਂ ਸਾਬਿਤ ਕਰ ਦਿੱਤਾ ਕਿ ਇੱਕ ਔਰਤ ਦੀ ਵਾਸਨਾ ਦੀ ਅੱਗ ਨੇ ਹੱਸਦੇ ਵਸਦੇ ਘਰ ਨੂੰ ਉਜਾੜ ਕੇ ਰੱਖ ਦਿੱਤਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।